ਚੱਲ ਕੰਮ ਕੁੰਮ ਤੇ ਮੰਮੀ ਨੇ ਵੀ ਕਰ ਲਿਆ ਵਾ ਤੇ ਜਿਹੜਾ ਮੇਰੇ ਨਾਲ ਕੋ ਹੋਣਾ ਸੀ ਮੈਂ ਵੀ ਕਰ ਲਿਆ। ਹੁਣ ਇੱਕ ਕੰਮ ਕਰਦੀ ਆ, ਮੰਮੀ ਗਏ ਆ ਬਾਹਰ, ਬਾਬੇ ਨੂੰ ਫੋਨ ਕਰਦੀ ਆ। ਜਾਇਆ ਤੇ ਮੇਰੇ ਕੋਲ ਜਾਣਾ ਨਹੀਂ, ਮੰਮੀ ਅੱਗੇ ਪਾਸੇ ਨਿਕਲਣ ਹੀ ਨਹੀਂ ਦੇਣਾ। ਆਹ ਕਰ ਲਾ, ਉਹ ਕਰ ਲਾ, ਫਿਰ ਮੁੰਡੇ ਦਾ ਵੇਖਣਾ। ਫੋਨ ਤੇ ਗੱਲ ਕਰਦੀ ਆ ਆਪਣਾ ਬਾਬੇ ਨਾਲ ਕੀ ਆਂਦਾ। ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ ਹਾਂਜੀ, ਇਹ ਬਾਬਾ ਜੀ ਮੈਂ ਵੀ ਤੁਹਾਡਾ ਨਾ ਕਿਸੇ ਕੋਲ ਨੰਬਰ ਲਿਆ ਸੀ ਇੱਦਾਂ, ਤੇ ਇੱਕ ਮਾੜਾ ਜਿਹਾ ਕੰਮ ਆ, ਬੜੀ ਮਿਹਰਬਾਨੀ ਹੋਊਗੀ ਜੇ ਤੁਸੀਂ ਕਰ ਦੋਗੇ ਤੇ। ਹਾਂਜੀ, ਕੰਮ ਬਾਬਾ ਜੀ ਇੱਦਾਂ ਆ ਕਿ ਮੇਰਾ ਨਾ ਦਿਓਰ ਆ, ਉਹਨੂੰ ਨਾ ਨੌਕਰੀ ਮਿਲ ਗਈ ਆ ਕਿਤੇ, ਹੈ ਤੇ ਦਸ ਪਾਸ ਆ ਪਰ ਨੌਕਰੀ ਮਿਲ ਗਈ ਆ, ਤੇ ਹੁਣ ਉਹਦੀ ਨਾ ਨੌਕਰੀ 'ਚ ਕੋਈ ਨਾ ਕੋਈ ਵਿਘਨ ਪਾਉਣਾ ਆ। ਹਾਂਜੀ ਹਾਂਜੀ ਹਾਂਜੀ, ਨਹੀਂ ਬਾਬਾ ਜੀ ਇਹ ਕੰਮ ਤੁਸੀਂ ਮੇਰਾ ਜ਼ਰੂਰ ਕਰਿਓ, ਕਿਉਂਕਿ ਮੈਂ ਉਹਨਾਂ ਨੂੰ ਆਪਣੇ ਹੱਥਾਂ 'ਚ ਰੱਖਣਾ ਆ। ਹਾਂਜੀ, ਜੇ ਬਾਬਾ ਜੀ ਉਹਨੂੰ ਨੌਕਰੀ ਮਿਲ ਗਈ, ਉਹਨੇ ਤੇ ਮੇਰੇ ਤੋਂ ਹੋ ਜਾਣਾ ਬਾਹਰ, ਤੇ ਫਿਰ ਇੱਦਾਂ ਦੇ ਫਿਰ ਉਹਨਾਂ ਨੇ ਮੇਰੀ ਗੱਲ ਨਹੀਂ ਮੰਨਣੀ ਤੇ ਸਾਰਾ ਘਰ ਜਿਹੜਾ ਨਾ ਖੇਰੂ ਖੇਰੂ ਹੋ ਜਾਣਾ। ਹਾਂਜੀ, ਨਹੀਂ ਪੈਸੇ ਦੀ ਤੇ ਸਾਡੇ ਘਰ 'ਚ ਸੁੱਖ ਨਾਲ ਕੋਈ ਤੰਗੀ ਨਹੀਂ ਆ, ਵਾਹੀ ਖੇਤੀ ਕਰਦਾ ਆ। ਹਾਂਜੀ ਹਾਂਜੀ, ਨਹੀਂ ਬਾਬਾ ਜੀ ਪਤਾ ਕੀ ਗੱਲ ਏ, ਮੈਂ ਆਉਣ ਨੂੰ ਜੀ ਸਦਕੇ ਆ ਜਾ, ਨਿਆਣੇ ਆ ਘਰ 'ਚ, ਤੇ ਫਿਰ ਤੁਹਾਨੂੰ ਪਤਾ ਕਿ ਇਹੋ ਜਿਹੇ ਕੰਮ ਨਹੀਂ ਸੌ ਬਹਾਨੇ ਲਾਉਣੇ ਪੈਣੇ, ਤੇ ਬੜੀ ਮਿਹਰਬਾਨੀ ਹੋਊਗੀ ਬਾਬਾ ਜੀ ਜੇ ਤੁਸੀਂ ਨਾ ਮੇਰਾ ਇਹ ਕੰਮ ਫੋਨ ਤੇ ਕਰ ਦਿਓ। ਹਾਂਜੀ ਹਾਂਜੀ, ਪੈਸੇ ਦੀ ਬਾਬਾ ਜੀ ਤੁਸੀਂ ਕੋਈ ਪਰਵਾਹ ਨਾ ਕਰੋ, ਮੈਂ ਤੁਸੀਂ ਪਾ ਦੂੰਗੀ ਤੁਹਾਨੂੰ ਆਨਲਾਈਨ ਤੁਹਾਡੇ ਨੰਬਰ ਤੇ, ਤੁਸੀਂ ਬਸ ਮੇਰਾ ਕੰਮ ਕਰ ਦਿਓ। ਹਾਂਜੀ ਹਾਂਜੀ, ਬੜੀ ਮਿਹਰਬਾਨੀ ਹੋਊ ਬਾਬਾ ਜੀ ਜੇ ਮੇਰਾ ਇਹ ਕੰਮ ਕਰ ਦੋਗੇ ਨਾ ਤੇ ਬਾਬਿਆਂ ਦੀ ਜੈ, ਮੈਂ ਤੁਹਾਨੂੰ ਮੂੰਹ ਮੰਗੇ ਪੈਸੇ ਦੇ ਦੂੰਗੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉੱਦਾਂ ਹੀ ਕਰੂੰਗੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ, ਮੈਂ ਬੜੇ ਧਿਆਨ ਨਾਲ ਜਿੱਦਾਂ ਜਿੱਦਾਂ ਕਹੋਗੇ ਮੈਂ ਉੱਦਾਂ ਉੱਦਾਂ ਕਰਦੀ ਜਾਊਂਗੀ। ਬਸ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਜੇ ਤੁਸੀਂ ਮੇਰਾ ਕੰਮ ਕਰ ਦਿਓ। ਹਾਂਜੀ ਹਾਂਜੀ, ਠੀਕ। ਨਹੀਂ ਨਹੀਂ ਬਾਬਾ ਜੀ ਤੁਸੀਂ ਨਾ ਮੈਨੂੰ ਫੋਨ ਕਰਿਓ, ਮੈਂ ਤੁਹਾਨੂੰ ਨਾ ਮੌਕਾ ਵੇਖ ਕੇ ਆਪੇ ਫੋਨ ਕਰੂੰਗੀ। ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਨਾ WhatsApp ਤੇ ਸਾਰੀ ਡਿਟੇਲ ਘੱਲ ਦਿੰਦੀ ਹਾਂ। ਹਾਂਜੀ ਹਾਂਜੀ ਹਾਂਜੀ, ਜੋ ਜੋ ਤੁਹਾਨੂੰ ਚਾਹੀਦਾ ਤੁਸੀਂ ਮੈਨੂੰ ਲਿਖ ਕੇ ਘੱਲ ਦਿਓ, ਮੈਂ ਤੁਹਾਨੂੰ ਸਾਰਾ ਕੁਝ ਸੈਂਡ ਕਰ ਦਿੰਦੀ ਹਾਂ। ਤੇ ਫਿਰ ਮੌਕਾ ਵੇਖ ਕੇ ਨਾ। ਹਾਂਜੀ ਹਾਂਜੀ, ਠੀਕ ਹੈ, ਠੀਕ। ਨਹੀਂ ਨਹੀਂ ਬਾਬਾ ਜੀ, ਮੈਂ ਮੌਕਾ ਵੇਖ ਕੇ ਤੁਹਾਨੂੰ ਆਪੇ ਫੋਨ ਕਰੂੰਗੀ। ਪਤਾ ਕੀ, ਘਰ ਹੁੰਦਾ ਲਾਗੇ ਚਾਗੇ ਕੋਈ, ਤੁਸੀਂ ਵੀ ਸਿਆਣੇ ਜੇ। ਹਾਂਜੀ, ਠੀਕ ਜੀ, ਠੀਕ ਹੈ, ਠੀਕ। ਤੁਹਾਡਾ ਨੰਬਰ ਇਹੀ ਹੈ ਨਾ? ਹਾਂਜੀ, ਕੋਈ ਨਹੀਂ ਬਾਬਾ ਜੀ, ਠੀਕ ਹੈ, ਠੀਕ। ਅੱਛਾ, ਨਾਂ ਨੂੰ ਸਾਰਾ ਅਤਾ ਪਤਾ। ਅੱਛਾ, ਠੀਕ ਆ, ਠੀਕ। ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਮੈਂ ਤੁਹਾਨੂੰ ਜਿੱਦਾਂ ਕਹੋਗੇ ਮੈਂ ਸਾਰਾ ਕੁਝ ਲਿਖ ਕੇ ਜਾਂ ਬੋਲ ਕੇ ਜਿੱਦਾਂ ਕਹੋਗੇ ਮੈਂ ਘੱਲ ਦੂੰਗੀ ਤੁਹਾਨੂੰ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਪੈਸੇ ਦੀ ਪਰਵਾਹ ਨਾ ਕਰੋ। ਹਾਂਜੀ, ਬਸ ਬਾਬਾ ਜੀ ਤੁਸੀਂ ਆਪਣਾ ਕੰਮ ਕਰੋ। ਹਾਂਜੀ, ਮੇਰੇ ਵੱਲੋਂ ਭਾਵੇਂ ਅੱਜ ਤੋਂ ਸ਼ੁਰੂ ਕਰ ਦਿਓ, ਮੈਂ ਤੁਹਾਨੂੰ ਲਿਖ ਕੇ ਸਾਰਾ ਕੁਝ ਘੱਲ ਦਿੰਦੀ ਹਾਂ ਉਹਦੇ ਬਾਰੇ। ਬਸ ਉਹਦੀ ਨੌਕਰੀ 'ਚ ਕੋਈ ਨਾ ਕੋਈ ਵਿਘਨ ਪੈਣਾ ਚਾਹੀਦਾ। ਇਹ ਮੇਰੇ ਹੱਥਾਂ 'ਚੋਂ ਨਹੀਂ ਨਿਕਲਣੇ ਚਾਹੀਦੇ, ਮੇਰੇ ਹੱਥਾਂ 'ਚ ਐਨ ਪੂਰੇ ਰਹਿਣੇ ਚਾਹੀਦੇ ਕਾਬੂ 'ਚ ਹੀ। ਇਹ ਪੂਰਾ ਘਰ ਮੇਰੇ ਹੱਥ 'ਚ ਰਹਿਣਾ ਚਾਹੀਦਾ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਬਾ ਜੀ, ਤੁਹਾਨੂੰ ਇੱਕ ਵਾਰੀ ਕਹਿ ਤਾ, ਪੈਸੇ ਦੀ ਤੁਸੀਂ ਫਿਕਰ ਕਰੋ ਹੀ ਨਾ, ਤੁਸੀਂ ਆਪਣਾ ਕੰਮ ਚਾਲੂ ਕਰੋ। ਕੋਈ ਨਹੀਂ ਬਾਬਾ ਜੀ, ਜਦੋਂ ਸਾਰੇ ਜਣੇ ਇੱਧਰ ਉੱਧਰ ਹੋਣਗੇ ਨਾ, ਮੈਂ ਤੁਹਾਨੂੰ ਆਪੇ ਫੋਨ ਕਰ ਦੂੰਗੀ ਤੇ ਫਿਰ ਮੈਨੂੰ ਤੁਸੀਂ ਦੱਸ ਦਿਓ ਕਿ ਮੈਂ ਕਿੱਦਾਂ ਕਿੱਦਾਂ ਤੇ ਕੀ ਕੀ ਕਰਨਾ ਤੇ ਕੀ ਕੀ ਹਾਲ ਆ। ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਠੀਕ ਆ, ਤੁਸੀਂ ਵੇਖ ਲਓ। ਚਲੋ ਠੀਕ ਆ ਬਾਬਾ ਜੀ। ਹਾਂਜੀ, ਚਲੋ ਠੀਕ ਆ ਬਾਬਾ ਜੀ, ਠੀਕ ਜੀ, ਠੀਕ। ਚੰਗਾ, ਸਤਿ ਸ਼੍ਰੀ ਅਕਾਲ। ਚਲ ਜਾਇਆ ਤੇ ਜਾਣਾ ਨਹੀਂ, ਇਹ ਵੀ ਹੱਲ ਹੋ ਗਿਆ। ਹੁਣ ਸਾਰਾ ਕੁਝ ਲਿਖ ਲੁੱਖ ਕੇ WhatsApp ਤੇ ਸੈਂਡ ਕਰ ਦਿੰਦੀ ਹਾਂ ਫਟਾਫਟ। ਮੈਨੂੰ ਲੱਗਦਾ ਬਾਹਰ ਵੀ ਕੋਈ ਆ ਗਿਆ, ਵੇਖਾਂ ਕੌਣ ਆ, ਫਿਰ ਸੈਂਡ ਕਰਾਂ ਸਾਰੀ। ਮੇਰਾ ਤਾਂ ਕੰਮ ਹੋ ਗਿਆ। ਫਿਰ ਕੱਲ੍ਹ ਨੂੰ ਮੌਕਾ ਵੇਖ ਕੇ ਫੋਨ ਕਰੂੰ ਬਾਬੇ ਨੂੰ, ਕੀ ਆਂਦਾ ਕੀ ਨਹੀਂ।
ਦੱਸ ਚੁੱਲ੍ਹਾ ਦਾ ਕੰਮ ਕਰਾਂ ਹੁਣ। ਲੈ ਪਾਥੀ ਤੇ ਕੋਈ ਹੈ ਨਹੀਂ, ਸਾਫ਼ ਕਰਨ ਵਾਲਾ ਹੋਇਆ ਇਹ ਤੇ। ਕੋਈ ਨੀ, ਝਾੜੂ ਲਿਆ ਕੇ ਨਾ ਸਾਫ਼ ਕਰਦੀ ਆ। ਝਾੜੂ ਕਿੱਥੇ ਗਿਆ ਹੁਣ? ਇਹਨਾਂ ਨੂੰ ਆਵਾਜ਼ ਮਾਰਦੀ ਆ। Lakhbir, ਲੈ ਤੁਸੀਂ ਆ ਹੀ ਗਏ। ਉਹ ਯਾਰ, ਚੁੱਲ੍ਹੇ ਤੇ ਸਬਜ਼ੀ ਬਣਾਉਣ ਵਾਲੀ ਆ, ਪਾਥੀ ਕੋਈ ਵੀ ਨਹੀਂ ਹੈਗੀ।
ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਜਾ ਕੇ।
ਤੇ ਮੈਨੂੰ ਨਾ ਬੋਰਾ ਪਾਥੀਆਂ ਦਾ ਲਿਆ ਦਿਓ।
ਲਿਆ ਦਿੰਦਾ, ਲਿਆ ਦਿੰਦਾ, ਕੋਈ ਨੀ।
ਤੇ ਨਾਲੇ ਮੇਰੀ ਸੁਣੋ ਗੱਲ, ਆ ਕੀ ਪਾਇਆ? ਕਿੰਨੀ ਠੰਡ ਆ, ਜੈਕਟ ਕਿੱਥੇ ਤੁਹਾਡੀ?
ਉਹ ਠੰਡ ਕੀ ਲੱਗਣੀ ਆ, ਉਹ ਮੈਂ ਤੂੜੀ ਲੈ ਕੇ ਆਇਆ ਤੇ ਪਸੀਨੋ ਪਸੀਨੀ ਹੋ ਗਿਆ ਕੰਮ।
ਹਾਂ। ਅੱਛਾ। ਓਹੋ, ਪਰ ਨਾ ਇੱਕਦਮ ਜੈਕਟ ਨਾ ਲਾਇਆ ਕਰੋ, ਇੱਕਦਮ ਸਗੋਂ ਗਰਮੀ ਲੱਗ- ਉਹ ਠੰਡ ਲੱਗ ਜਾਂਦੀ ਹੈ।
ਤੇ ਪਸੀਨਾ ਆਇਆ ਤੇ ਮੈਂ ਹੁਣੇ ਜੈਕਟ ਲਾ ਕੇ ਰੱਖੀ ਉਹਦੇ। ਉਹ ਚੱਲ ਕੋਈ ਗੱਲ ਨਹੀਂ, ਪਤਾ ਹੀ ਹੈ ਮੈਨੂੰ ਵੀ।
ਚਲੋ ਠੀਕ ਹੈ।
ਹਾਂ।
ਤੇ ਅੱਛਾ, ਨਾਲੇ ਮੈਨੂੰ ਦੱਸੋ, ਮਜ਼ਾ ਆਇਆ ਸੀ ਕੱਲ ਅੰਮ੍ਰਿਤਸਰ?
ਬੜਾ ਮਜ਼ਾ ਆਇਆ ਯਾਰ। ਮੈਂ ਤਾਂ ਪਹਿਲੀ ਵਾਰੀ ਗਿਆ ਰਾਤ, ਅਸਲ 'ਚ ਨਾ ਰਾਤ ਵਾਲਾ ਮੈਂ ਪਹਿਲੀ ਵਾਰੀ ਵੇਖਿਆ ਰਾਤ ਵਾਲਾ।
ਮੈਂ ਵੀ ਪਹਿਲੀ ਵਾਰੀ ਗਈ ਆ। ਜਾਈਦਾ ਤੇ ਅੱਗੇ ਵੀ ਆ, ਪਰ ਨਾ ਅੱਗੇ ਦਰਬਾਰ ਸਾਹਿਬ ਜਾਈਦਾ ਸੀ ਤੇ ਸ਼ਹੀਦਾਂ ਸਾਹਿਬ ਤੇ ਪਹਿਲੀ ਵਾਰ ਰੌਣਕ ਮੇਲਾ ਵੇਖਿਆ। ਪਰ ਨਾ ਇੱਕ ਗੱਲ ਆ, ਇੰਨੀ ਸ਼ਰਧਾ ਹੈ ਨਾ ਲੋਕਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਬਾਬਾ ਜੀ ਨੂੰ ਲੈ ਕੇ ਇੰਨੀ ਸ਼ਰਧਾ ਮੈਂ ਤੇ ਕਦੀ ਵੇਖੀ ਨਹੀਂ ਕਿਤੇ।
ਸਹੀ ਗੱਲ, ਸਹੀ ਗੱਲ, ਮੰਨਣ ਵਾਲੀ ਗੱਲ ਵਾ ਇਹ।
ਮੰਨਣ ਵਾਲੀ ਗੱਲ ਇਹ। ਮੇਰਾ ਮਨ ਕਰੇ ਕਿ ਉੱਥੋਂ ਆਈਏ ਹੀ ਨਾ, ਇੰਨੀ ਵਧੀਆ ਮੈਨੂੰ ਉੱਥੇ ਕੱਲ ਲੱਗਾ ਵਧੀਆ ਦੇਖ ਕੇ ਸਾਰਾ।
ਹੂੰ। ਚੱਲ ਕ੍ਰੈਡਿਟ ਸਾਰਾ ਤੈਨੂੰ ਹੀ ਜਾਂਦਾ ਵਾ।
ਆਹੋ ਉਹ ਤੇ ਹੈ ਹੀ ਹੈ। ਉਹ ਮੈਂ ਹੀ ਕਿਹਾ ਸੀ ਚੱਲੀਏ।
ਚੱਲ ਤੂੰ ਕਿਹਾ ਹੀ ਜਾਣ ਵੱਲੋਂ ਤੇ ਤਾਂ ਹੀ ਗਏ ਆ, ਨਹੀਂ ਤੇ ਉਦਾਂ ਕਿੱਥੇ ਜਾਇਆ ਜਾਣਾ ਸੀ।
ਫਿਰ ਫਿਰ ਮੇਰੇ ਬਾਬਾ ਜੀ ਦਾ ਜਨਮ ਦਿਨ ਸੀ ਨਾ, ਤਾਂ ਕਰਕੇ ਮੈਨੂੰ ਹੀ ਕਿ ਚੱਲ ਮੈਂ ਵੀ ਨਾ ਉੱਥੇ ਜਾਵਾਂ ਤੇ ਮੈਂ ਵੀ ਬਾਬਾ ਜੀ ਦੇ ਦਰ ਤੇ ਅਰਦਾਸ ਮੁਰਾਦਾਂ ਆਪਣੀਆਂ ਪੂਰੀਆਂ ਕਰਵਾਵਾਂ ਜਿੱਦਾਂ ਵੀ ਹੈ।
ਉਹ ਚੱਲ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਕਿ ਉੱਥੋਂ ਮੰਗਣੀ ਚਾਹੀਦਾ ਵਾ,
ਹਾਂਜੀ, ਉਹ ਤੇ ਹੈ, ਉਹ ਤੇ ਹੈ।
ਉਦਾਂ ਵੀ ਜਾਣਾ ਚਾਹੀਦਾ ਵਾ।
ਹਾਂ, ਉਹ ਤੇ ਹੈ ਹੀ ਆ, ਉਹਦੇ ਜਾਣਾ ਚਾਹੀਦਾ।
ਹੂੰ।
ਪਰ ਇਹ ਅੱਗ ਆਪਾਂ ਨਾ ਹੁਣ ਇੱਕ ਗੱਲ ਪੱਕੀ ਆ, ਹਰ ਸਾਲ ਛੱਬੀ ਜਨਵਰੀ ਨੂੰ ਆਪਾਂ ਉੱਥੇ, ਠੀਕ ਹੈ ਨਾ,
ਹਾਂ, ਛੱਬੀ ਨੂੰ ਉੱਥੇ ਤੇ ਸਤਾਈ ਦੀ ਰਾਤ ਬਾਰਾਂ ਵਜੇ ਤੋਂ ਬਾਅਦ।
ਬਾਅਦ ਆਪਾਂ ਆ ਜਾਇਆ ਕਰਨਾ।
ਕੇਕ ਵੇਖ ਕੇ ਹੈਰਾਨ ਹੋ ਗਏ ਆਪਾਂ ਤੇ।
ਆਹੋ, ਕੇਕ ਟਰਾਲੀ ਦਾ ਕੇਕ ਮੈਂ ਤੇ ਪਹਿਲੀ ਵਾਰ ਵੇਖਿਆ। ਮੈਂ ਕਿਹਾ ਹਾਏ ਏਡਾ ਕੇਕ
ਪਹਿਲੀ ਵਾਰੀ ਵੇਖਿਆ ਟਰਾਲੀ 'ਚ ਕੇਕ ਗਿਆ ਹਨਾ।
ਪਹਿਲੀ ਵਾਰ ਵੇਖਿਆ, ਕੇਕ ਏਡਾ ਵੱਡਾ ਪਹਿਲੀ ਵਾਰ ਵੇਖਿਆ।
ਹੂੰ।
ਨਾਲੇ ਇੰਨੀ ਸੰਗਤਾਂ ਦੀ ਸ਼ਰਧਾ, ਕਿਤੇ ਕੋਈ ਲੰਗਰ, ਕਿਤੇ ਕੋਈ ਲੰਗਰ, ਕਦੇ ਕੁਛ। ਪਰ ਨਾ ਲੋਕੀ ਨਾ ਖਰਾਬ ਵੀ ਬੜਾ ਕਰਦੇ ਆ।
ਸਹੀ ਗੱਲ ਆ, ਸਹੀ ਗੱਲ।
ਕੁਛ ਲੋਕੀ ਨਾ ਭਰ ਭਰ ਕੇ ਲਿਫਾਫੇ ਲਈ ਜਾਂਦੇ। ਦੱਸ, ਪ੍ਰਸ਼ਾਦ ਦੇ ਤੌਰ ਤੇ ਤੁਸੀਂ ਲਵੋ
ਹਾਂ ਸਹੀ ਗੱਲ ਵੀ ਉੱਥੇ ਖਾਓਗੇ ਖਾ ਲਓ ਜਿਹੜੀ ਚੀਜ਼ ਖਾਣੀ ਆ।
ਉੱਥੇ। ਪਰ ਬਾਰਿਸ਼ ਨੇ ਵੀ ਕੰਮ ਖਰਾਬ ਕਰਤਾ ਸੀ ਇਹਦਿਆਂ ਦਾ।
ਪਰ ਮੇਰੀ ਗੱਲ ਸੁਣ, ਬਾਰਿਸ਼ ਭਾਵੇਂ ਆ ਵੀ ਗਈ ਸੀ, ਪਰ ਲੋਕਾਂ ਦੀ ਸ਼ਰਧਾ ਨਹੀਂ ਹਟੀ।
ਆਹੋ, ਨਹੀਂ ਹਟੀ, ਆਪਾਂ ਆਪ ਹੀ ਬਾਰਿਸ਼ 'ਚ ਜਾਂਦੇ ਸੀ, ਠੰਡ ਵੀ ਨਹੀਂ ਲੱਗੀ।
ਆ ਵੀ ਐਵੇਂ ਗਿੱਲੇ ਹੋਈ ਆ ਹੋਰ ਕੀ ਹੋਇਆ।
ਨਹੀਂ ਤੇ ਨਾ ਰਾਤ ਨੂੰ ਏਦਾਂ ਬਾਹਰ ਜਾਓ ਨਾ, ਹਾਏ ਬਾਹਰ ਕਿੰਨੀ ਠੰਡ, ਏਦਾਂ ਕਰੀਦਾ ਹੈ। ਉੱਥੇ ਸਾਨੂੰ ਪਤਾ ਹੀ ਨਹੀਂ ਕਿ ਠੰਡ ਵੀ ਹੈ, ਹਜੇ ਕਿ ਬਾਰਿਸ਼ ਵੀ ਪੈਣ ਦੀ ਸੀ।
ਆ ਇੱਥੇ ਅੱਠ ਵਜੇ ਮੈਂ ਹੋਰ ਵੱਜਦੇ ਆ ਤੇ ਪਹਿਲਾਂ ਹੀ ਕਹਿਣ ਹੁੰਦੇ ਜਨਾਬ ਵੀ ਨਹੀਂ ਹੁਣ ਤੇ ਹੁਣ ਨੀ ਕੋਈ ਵੀ ਕੰਮ ਹੋਣ ਡਿਆ।
ਆਹੋ, ਤੇ ਉਹੀ ਉਹੀ ਤੇ ਮੈਂ ਕਹਿਣੀ ਕਿ ਬੜਾ ਮਜ਼ਾ ਆਇਆ ਮਨ ਨੂੰ ਨਾ, ਬੜੀ ਖੁਸ਼ੀ ਹੋਈ ਆ ਬਾਬਾ ਜੀ ਦੇ ਜਨਮ ਦਿਨ ਤੇ ਜਾ ਕੇ।
ਹੂੰ। ਚੱਲ ਕੋਈ ਗੱਲ ਨਹੀਂ, ਜ਼ਿਆਦਾ ਗੱਲਾਂ ਨਾ ਕਰ, ਬਹੁਤੀਆਂ ਖੁਸ਼ੀਆਂ ਨਹੀਂ ਕਰੀ ਦੀਆਂ।
ਨਹੀਂ, ਓਹੋ, ਤੁਸੀਂ ਕਹਿੰਦੇ ਸੀ ਨਾ ਬਹੁਤੇ ਸ- ਬਹੁਤਾ ਨਾ ਖੁਸ਼ੀ ਕਰ, ਕੀ ਪਤਾ ਜਾਣਾ ਕਿ ਨਹੀਂ ਜਾਣਾ।
ਤੇ ਉਹ
ਮੈਨੂੰ ਤੇ ਪਤਾ ਹੀ ਇਹਨਾਂ ਨੇ ਮੈਨੂੰ ਜਾਣ ਦੇਣਾ। ਤੇ ਚਲੋ ਕੋਈ ਨੀ, ਲਿਆਓ ਪਾਥੀਆਂ, ਮੈਂ ਫਿਰ ਕਰਾਂ।
ਚੱਲ ਆ ਕਰ ਲੈ ਕੰਮ।
ਠੀਕ ਹੈ। ਹਾਏ, ਕੁੱਕਰ ਦੇਖਾਂ ਕਿੰਨਾ ਭਾਰਾ। ਚੱਲ ਚੁੱਲ੍ਹੇ ਤੇ ਦਾਲ ਬਣ ਗਈ ਨਾ, ਬੜੀ ਵਧੀਆ ਦਾਲ ਘੁੱਲ ਗਈ ਆ, ਪਸੰਦ ਆ ਜਾਣੀ ਇਹਨਾਂ ਨੂੰ। ਇੱਧਰ ਮੈਂ ਪਨੀਰ ਵੀ ਬਣਾ ਲਿਆ।
ਰਮਨ,
ਹਾਂਜੀ।
ਬਣ ਗਈ ਆ?
ਹਾਂ, ਦਾਲ ਮੈਂ ਲਿਆਂਦੀ, ਅੰਦਰ ਬਣਾ ਲਈ ਸੀ।
ਚੱਲ ਚੰਗਾ, ਦਾਲ ਬਣਾ ਲਈ ਆ। ਤੇ ਤੁਸੀਂ ਤਾਂ ਕਹਿੰਦੇ ਸੀਗੇ ਕਿ ਹੁਣ ਅਸੀਂ ਗਿਆਰਾਂ ਵਜੇ ਤੱਕ ਆ ਜਾਣਾ, ਤੇ ਤੁਸੀਂ ਤਾਂ ਆਉਂਦੇ ਆਉਂਦੇ ਸ਼ਾਮਾਂ ਹੀ ਪਾਤੀਆਂ।
ਦੀਦੀ, ਤੁਹਾਨੂੰ ਮੈਂ ਕੀ ਦੱਸਾਂ, ਉੱਥੇ ਤੇ ਇੰਨਾ ਰੌਣਕ ਮੇਲਾ, ਉਦੋਂ ਤੇ ਆਉਣ ਦਾ ਜੀ ਨਹੀਂ ਕਰਨ ਦਿਆ।
ਹਾਂ, ਅੱਛਾ, ਆਹੋ, ਮੈਂ ਵੀ ਵੇਖਿਆ ਸੀ ਫੋਨ ਤੇ, ਵਾਹਵਾ ਹੀ ਹੈਗੀ।
ਸੰਗਤ ਇੰਨੀ ਹੀ, ਇੰਨੀ ਸ਼ਰਧਾ ਨਾ ਸੰਗਤ ਦੀ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਕਿ ਪੁੱਛੋ ਹੀ ਨਾ। ਕੋਈ ਸੇਵਾ ਕਰਨ ਦਿਆ, ਕੋਈ ਕੁਛ ਕਰਨ ਦਿਆ, ਬਹੁਤ ਜ਼ਿਆਦਾ ਸ਼ਰਧਾ ਸੀ। ਉਦੋਂ ਨਾ ਬਾਰਿਸ਼ ਵੀ ਹੋ ਗਈ ਤੇ ਬਾਰਿਸ਼ 'ਚ ਵੀ ਸਾਰੇ ਲੱਗੇ ਸੀ, ਕਿਸੇ ਨੂੰ ਠੰਡ ਨਹੀਂ ਲੱਗੀ ਉਦਣ।
ਉਹ ਉਹ ਤੇ ਫਿਰ ਚਲੋ ਜਦੋਂ ਗੁਰੂ ਘਰ ਚੱਲ ਜਾਈਏ ਫਿਰ ਰੱਬ ਆਪੇ ਹੀ ਨਿੱਘ ਦੇ ਦਿੰਦਾ ਹੁੰਦਾ ਆ।
ਅਸੀਂ ਨਾ ਪਹਿਲੀ ਵਾਰੀ ਗਏ ਸੀ ਤੇ ਆਪਾਂ ਸੁਣਿਆ ਆਪਾਂ ਵੀ ਬੜੀ ਵਾਰ ਹੀ ਕਿ ਬਾਬਾ ਜੀ ਦੇ ਜਨਮ ਦਿਨ ਤੇ ਬੜੀ ਸ਼ਰਧਾ ਨਾਲ ਲੋਕੀ ਹਨਾ ਸੇਵਾ ਕਰਦੇ ਆ, ਤੇ ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਚਲੋ ਐਤਕੀ ਵੇਖ ਹੀ ਲੈਂਦੇ ਆ, ਪਰ ਜੋ ਅਸੀਂ ਵੇਖਿਆ ਨਾ ਸ਼ਰਧਾ, ਮਨ ਖੁਸ਼ ਹੋ ਗਿਆ।
ਹੂੰ। ਚੱਲ ਵਧੀਆ, ਮੈਂ ਤੇ ਗਿਆਰਾਂ ਮੈਂ ਕਿਹਾ ਚੱਲ ਆਉਣਗੇ ਟਾਈਮ ਸਿਰ, ਸਾਗ ਸੁਗ ਧਰ ਲਾਂਗੇ, ਫਿਰ ਤੁਸੀਂ ਲੇਟ ਹੀ ਬੜੀ ਹੋ ਗਏ।
ਨਹੀਂ, ਉੱਥੇ ਨਾ ਲੰਗਰ ਕਰਕੇ ਰਸ਼ ਬੜਾ ਸੀ, ਬੱਸਾਂ ਨਾ ਇੱਧਰੋਂ ਉੱਧਰੋਂ ਜਾਂਦੀਆਂ ਸੀ, ਰੂਟ ਤੇ ਨਹੀਂ ਜਾਂਦੀਆਂ ਸਿੱਧੇ, ਕਿਉਂਕਿ ਲੰਗਰ ਲੱਗੇ ਸੀ ਤੇ ਫਿਰ ਲੰਗਰ ਕਰਕੇ ਰਸ਼ ਸੀ, ਕਿਉਂਕਿ ਸਾਰਿਆਂ ਨੂੰ ਰੋਕ ਰੋਕ ਕੇ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ, ਤੇ ਉਹਦੇ ਕਰਕੇ ਨਾ ਤਾਂ ਕਰਕੇ ਆਪਾਂ ਲੇਟ ਹੋ ਗਏ।
ਹੂੰ, ਇਹ ਤੇ ਹੈ।
ਉੱਦਾਂ ਤੇ ਆਪਾਂ ਆ ਜਾਣਾ ਸੀ ਟਾਈਮ ਨਾਲ ਹੀ।
ਚੱਲ ਕੋਈ ਗੱਲ ਨਹੀਂ, ਹੁਣ ਅੱਜ ਦਾਲ ਬਣਾ ਲਈ ਆ, ਕੋਈ ਨਹੀਂ, ਏਦਾਂ ਕਰੇ ਸਾਗ ਫਿਰ ਕੱਲ੍ਹ ਨੂੰ ਬਣਾ ਲਾਂਗੇ।
ਆਹੋ, ਉਹ ਤਾਂ ਕੋਈ ਨੀ, ਬਣਾ ਲਾਂਗੇ।
ਆਹੋ
ਨਾਲੇ ਨਾ ਛੱਬੀ ਨੂੰ ਰਾਤ ਨੂੰ ਤੇ ਜਿਹੜਾ ਪ੍ਰੋਗਰਾਮ ਹੈਗਾ ਸੀ, ਸਤਾਈ ਨੂੰ ਤੇ ਬਾਬੇ ਦਾ ਜਨਮ ਦਿਨ ਸੀ, ਉਦੋਂ ਤੇ ਸਗੋਂ ਸੰਗਤ ਜ਼ਿਆਦਾ ਸੀ।
ਆਹੋ ਆਹੋ, ਫਿਰ ਰਸ਼ ਵੀ ਕਾਫੀ ਸੀ ਨਾ ਫਿਰ ਉੱਧਰ।
ਤੇ ਨਾਲੇ ਨਾ ਇੱਕ ਚੀਜ਼ ਮੈਂ ਹੋਰ ਵੇਖੀ, ਟਰਾਲੀ 'ਚ ਕੇਕ, ਟਰਾਲੀ ਜਿੱਡਾ ਵੱਡਾ ਕੇਕ ਆਇਆ।
ਆਹੋ, ਤੇ ਉੱਥੇ ਤੇ ਹਰ ਵਾਰ ਆਉਂਦਾ ਏ, ਉਹ ਤੇ ਸਾਰਾ ਵੀਡੀਓ ਚੜੀ।
ਹਾਏ, ਮੈਂ ਤੇ ਕੇਕ ਵੇਖ ਕੇ ਹੈਰਾਨ, ਪਰ ਅੱਖੀਂ ਵੇਖ ਕੇ ਹੈਰਾਨ, ਮੈਂ ਕਿਹਾ ਹਾਏ ਏਡਾ ਵੱਡਾ ਕੇਕ, ਵਾਕਈ ਬੜਾ ਵੱਡਾ ਕੇਕ ਸੀ। ਤੇ ਜਦੋਂ ਬਾਬਾ ਬਾਰਾਂ ਵਜੇ ਨਾ, ਕੇਕ ਹੀ ਕੇਕ, ਕੇਕ ਹੀ ਕੇਕ, ਕੋਈ ਦੋ ਪਾਉਂਡ ਦਾ, ਕੋਈ ਕਿੱਦਾਂ, ਇੰਨੇ ਇੰਨੇ ਕੇਕ ਲਿਆ ਲਿਆ ਕੇ ਬਾਬਾ ਜੀ ਦੇ ਜਨਮ ਦਿਨ ਤੇ ਕੱਟਣ ਦੇ ਸੀ।
ਆਹੋ, ਲੋਕੀ ਲੰਗਰ ਲਾਉਂਦੇ ਨੇ ਬਥੇਰਾ।
ਜੇ ਸਾਡਾ ਸਹਿਜ ਜਾਂਦਾ ਨਾ, ਉਹਨੇ ਕਹਿਣਾ ਸੀ ਕੇਕ ਹੀ ਖਾਈ ਜਾਵਾ।
ਉਹ ਤੇ ਤੈਨੂੰ ਅੱਗੇ ਪਤਾ ਕਿ ਉਹ ਕੇਕ ਵੇਖ ਕੇ ਤੇ ਅੱਗੇ ਉੱਥੇ ਫਿਸਲ ਜਾਂਦਾ ਕਿ ਮੈਂ ਖਾਣਾ।
ਆਹੋ, ਤਾਂ ਹੀ ਉਹਨੇ ਕਹਿਣਾ ਕੇਕ ਹੀ ਖਾਈ ਜਾਵਾਂ, ਕੇਕ ਹੀ ਖਾਈ ਜਾਵਾਂ। ਕੋਈ ਨਾ, ਅਗਲੇ ਸਾਲ ਲੈ ਕੇ ਜਾਵਾਂਗੇ ਨਿਆਣਿਆਂ ਨੂੰ, ਸਗੋਂ ਏਦਾਂ ਦੀ ਰੌਣਕ ਮੇਲਾ ਤੇ ਵਿਖਾਉਣਾ ਚਾਹੀਦਾ। ਉੱਥੇ ਤੇ ਨਿੱਕੇ ਨਿੱਕੇ ਹ- ਨਿਆਣੇ ਫੜੇ ਸੀ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ, ਲੋਕਾਂ ਨੇ ਭੀੜ ਤੀ।
ਆਹੋ ਆਹੋ, ਹੁਣ ਗੁਰੂ ਘਰ ਸੁੱਖ ਨਾਲ ਕੀ ਹੁੰਦਾ ਆ, ਰੱਬ ਦੇ ਦਿੱਤੀਆਂ ਦੇਣਾ ਨੇ।
ਉਹੀ ਨਾ, ਸਗੋਂ ਨਾ ਮਾਸੀ ਮੈਨੂੰ ਕਹਿੰਦੇ ਨਹੀਂ ਇੱਥੇ ਆਓ, ਇੱਥੇ ਰਹੋ ਤੁਸੀਂ ਸਵੇਰੇ ਹਨਾ ਤੁਸੀਂ। ਮੈਂ ਕਿਹਾ ਆਪਾਂ ਨੀ ਇੱਥੇ ਰਹਿਣਾ, ਆਪਾਂ ਤੇ ਗੁਰਦੁਆਰਾ ਸਾਹਿਬ ਆਏ ਆ, ਆਪਾਂ ਤੇ ਰੌਣਕ ਮੇਲਾ ਵੇਖ ਕੇ ਜਾਣਾ, ਨਾਲੇ ਸੇਵਾ ਕਰਨੀ। ਸੇਵਾ ਪਤਾ ਕਿੰਨੀ ਕੀਤੀ ਨਾਲੇ ਉੱਥੇ, ਮਨ ਖੁਸ਼ ਹੋ ਗਿਆ।
ਹੂੰ, ਤੇ ਮਿਲ ਲਿਆ ਸੀ ਫਿਰ ਮਾਸੀ ਹੋਣਾ ਨੂੰ ਵੀ?
ਹਾਂ, ਮਿਲੇ ਸੀ ਮਾਸੀ ਨੂੰ।
ਚੱਲ ਵਧੀਆ ਵਾ, ਆਨੇ ਬਹਾਨੇ ਨਾਲ ਜਾਇਆ ਜਾਂਦਾ, ਚੇਚਾ ਤੇ ਨਿਕਲਿਆ ਨੀ ਜਾਂਦਾ।
ਆਹੋ, ਮਾਸੀ ਦੇ ਹੈ ਤੁਹਾਨੂੰ ਪਤਾ ਇਕੱਲੇ ਨਿਆਣੇ ਆ, ਫਿਰ ਮਾਸੜ ਜੀ ਤੇ ਏਦਾਂ ਹੋ ਗਏ ਸੀ, ਤਾਂ ਕਰਕੇ ਫਿਰ ਕੁੜੀ ਆ, ਉਹਨੂੰ ਚੱਲ ਆਪਾਂ ਨਾਲ ਕਿਹਾ ਸੀ ਕਿ ਚੱਲ ਆਇਆ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਲਾ।
ਹੂੰ,
ਤਾਂ ਕਰਕੇ ਤਾਂ ਕਰਕੇ ਪਰ ਇਹ ਆ, ਅਗਲੇ ਸਾਲ ਨਾ ਤੁਸੀਂ ਵੀ ਜਾਇਓ ਤੇ ਆਪਾਂ ਮੰਮੀ ਨੂੰ ਵੀ ਲੈ ਕੇ ਜਾਵਾਂਗੇ, ਤੁਸੀਂ ਜਾ ਲੋਕਾਂ 'ਚ ਸ਼ਰਧਾ ਵੇਖਿਓ।
ਠੀਕ ਆ ਠੀਕ। ਕੋਈ ਗੱਲ ਨੀ, ਏਦਾਂ ਕਰਾਂਗੇ, ਅਗਲੇ ਸਾਲ ਇਹ ਆਉਂਦੇ ਇਹਨਾਂ ਦਿਨਾਂ 'ਚ ਫਿਰ ਤੇਰੇ ਭਾਜੀ ਨੂੰ ਕਹਿ ਦਾਂਗੇ ਕਿ ਛੁੱਟੀ ਲੈ ਕੇ ਇਹਨਾਂ ਦਿਨਾਂ 'ਚ ਆ ਜਾਓ।
ਆਹੋ, ਉਹ ਫਿਰ ਆਪਾਂ ਚਲੋ ਗੱਡੀ ਤੇ ਚੱਲ ਜਾਂਗੇ ਨਾ।
ਆਹੋ, ਫਿਰ ਗੱਡੀ ਲੈ ਜਾਂਗੇ ਆਪਾਂ।
ਉਹ ਸਾਰੀ ਦਿਹਾੜੀ ਸਤਾਈ ਨੂੰ ਜਾਵਾਂਗੇ ਨਾ, ਉਦਣ ਹੀ ਉਦਣ ਹੀ ਰੌਣਕ ਮੇਲਾ ਵੇਖ ਲਾਂਗੇ।
ਹਾਂ,
ਰਾਤ ਨੂੰ ਤੇ ਚਲੋ ਬੱਚਿਆਂ ਦਾ ਥੋੜਾ ਔਖਾ ਹੋ ਜਾਂਦਾ ਏ, ਏਦਾਂ ਕਰ ਲਾਂਗੇ ਤੇ ਫਿਰ ਜਾਵਾਂਗੇ ਸਾਰੇ ਜਾਣੇ।
ਆਹੋ ਇਹ ਤੇ ਹੈ।